ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਕਿਵੇਂ ਹੋ, ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ। ਤੇ ਅੱਜ ਤਾਂ ਆਪਾਂ ਵੀ ਠੀਕ ਹੈ ਹਨਾ, ਕਿਉਂਕਿ ਕੱਲ ਬਹੁਤ ਜ਼ਿਆਦਾ ਉਲਟੀਆਂ ਲੱਗੀਆਂ ਪਈਆਂ ਸੀ ਮੈਨੂੰ ਸਵੇਰ ਦੀਆਂ ਹੀ। 7 ਵਜੇ ਦੇ ਨਾਲ ਹੀ ਉਲਟੀ ਆ ਗਈ ਸੀ, ਪਤਾ ਨਹੀਂ ਕੀ ਕਾਰਨ ਹੋ ਗਿਆ। ਚਾਹ ਪੀਤੀ ਹਨਾ, ਉਲਟੀ ਆ ਗਈ। ਫਿਰ ਮੈਂ ਰੋਟੀ ਖਾਧੀ ਕੱਲ, ਤੇ ਰੋਟੀ ਖਾਣ ਤੋਂ ਬਾਅਦ 4 ਕੁ ਵਜੇ ਫਿਰ ਸ਼ਾਮ ਨੂੰ ਉਲਟੀ ਆ ਗਈ ਤੇ ਉਲਟੀਆਂ ਲੱਗੀਆਂ ਰਹੀਆਂ ਸਾਰਾ ਦਿਨ। ਫਿਰ ਕੱਲ ਪ੍ਰੀਤ ਮੈਨੂੰ ਦਵਾਈ ਦਵਾ ਕੇ ਲਿਆਈ, ਸਕੂਟਰੀ ਤੇ ਗਏ ਅਸੀਂ, ਤੁਹਾਨੂੰ ਦੱਸਿਆ ਸੀ। ਤੇ ਇਹ ਤੋਂ ਬਾਅਦ ਦਵਾਈ ਲਏ ਬਾਅਦ ਹੁਣ ਮੈਂ ਠੀਕ ਹਾਂ ਅੱਜ। ਅੱਜ ਨਹੀਂ ਉਲਟੀ ਆਈ। ਸਵੇਰੇ ਵੀ ਮੈਂ ਖਾ ਲਈਆਂ ਸੀ ਦੋ ਰੋਟੀਆਂ ਤੇ ਸੁਬਾਹ ਚਾਹ ਵੀ ਪੀ ਲਈ ਸੀ, ਉਲਟੀ ਵਗੈਰਾ ਨਹੀਂ ਕੁਛ ਨਹੀਂ ਆਈ, ਠੀਕ ਆ ਅੱਜ ਤਾਂ ਮੈਂ। ਤੇ ਹੁਣ ਜੇ ਉਲਟੀਆਂ ਠੀਕ ਹੋਈਆਂ ਤਾਂ ਮਾੜਾ ਮਾੜਾ ਹੋ ਗਿਆ ਜ਼ੁਕਾਮ ਆਪਾਂ ਨੂੰ, ਤੇ ਹੋ ਜੂਗਾ ਇੱਕ ਦੋ ਦਿਨਾਂ 'ਚ ਸੈੱਟ। ਤੇ ਆਪਾਂ ਸੂਟ ਦਿਖਾਉਣੇ ਆ ਨਾ ਤੁਹਾਨੂੰ ਵੀ ਆਪਾਂ ਕਿੰਨਾ ਕੁ ਉਹਦੇ ਤੇ ਨੀਡਲ ਵਰਕ ਕਰ ਲਿਆ। ਵੈਸੇ ਤਾਂ ਮੈਂ ਹੁਣੀ ਨਹਾ ਕੇ ਆਈ ਹਾਂ, ਹੁਣ ਨਹਾ ਕੇ ਸਿਰ ਵਾਹਿਆ ਹਜੇ। ਤੇ ਦੇਖ ਲਓ ਹੁਣ ਕੱਲ ਸ਼ਾਮ ਨੂੰ ਮੈਂ ਨਹਾਤੀ ਸੀਗੀ, ਨਹਾ ਕੇ ਤੇ ਮਤਲਬ ਉਵੇਂ ਹੀ ਜੂੜਾ ਕਰ ਲਿਆ, ਕਿਉਂਕਿ ਫਿਰ ਨਾਲ ਦੀ ਨਾਲ ਮੈਂ ਕਿਹਾ ਪ੍ਰੀਤ ਮੈਨੂੰ ਦਵਾਈ ਦਵਾ ਕੇ ਲਿਆ, ਤੇ ਵਾਲ ਉਵੇਂ ਹੀ ਇਕੱਠੇ ਕਰ ਲਏ। ਹੁਣ ਹਜੇ ਵਾਲਾਂ ਤੇ ਤੇਲ ਲਾਇਆ, ਤੇਲ ਲਾ ਕੇ ਹੁਣ ਸਿਰ ਸੁਰ ਵਾਹ ਕੇ ਤੇ ਨਹਾ ਕੇ ਤੇ ਹੁਣ ਮਾੜੀ ਜਿਹੀ ਸੁਰਤ ਆਈ ਹੈ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਹਨਾ ਵੀ ਆਪਾਂ ਨੀਡਲ ਵਰਕ ਕਿੰਨਾ ਕਰਤਾ ਤੇ ਦਿਖਾਉਣੇ ਆ ਸੂਟ। ਵੈਸੇ ਤਾਂ ਮੈਂ ਸਾਰਾ ਦਿਨ ਲੱਗੀ ਰਹੀ, ਜ਼ੁਕਾਮ ਜ਼ੁਕੂਮ ਮੈਂ ਕਿਹਾ ਕੁਛ ਨਹੀਂ ਕਹਿੰਦਾ, ਜੇ ਕੰਮ ਕਰਨਾ ਤਾਂ ਕਰਨਾ ਹੀ ਹੈ। ਤੇ ਇੱਧਰ ਆਪਣੇ ਭਾਂਡੇ ਪਏ ਆ, ਚੱਕਦੇ ਹਾਂ ਆਪਾਂ। ਤੇ ਰਾਤ ਬੀਬੀ ਨੇ ਜਸ਼ਨ ਦੀ ਤੇ ਆਪਦੀ ਰੋਟੀ ਲਾਈ ਸੀਗੀ, ਤੇ ਪ੍ਰੀਤ ਨੇ ਰੋਟੀ ਖਾਧੀ, ਮੈਂ ਨਹੀਂ ਖਾਧੀ। ਮੈਨੂੰ ਤਾਂ ਕਿਹਾ ਸੀ ਡਾਕਟਰ ਨੇ ਵੀ ਭਾਰੀ ਚੀਜ਼ ਨਹੀਂ ਖਾਣੀ, ਇੱਕ ਵਾਰ ਕਹਿੰਦਾ ਵੀ ਪਾਣੀ ਹਾਜ਼ਮੇ ਆਉਣ ਲੱਗ ਜੇ ਫਿਰ ਇਹ ਤੋਂ ਬਾਅਦ ਰੋਟੀ ਖਾਈ, ਤੇ ਰੋਟੀ ਬਿਨਾਂ ਕਿੱਥੋਂ ਰਹੀਦਾ ਜੀ। ਫਿਰ ਮੈਂ ਅੱਜ ਖਾ ਹੀ ਲੈਤੀ 11 ਕੁ ਵਜੇ ਰੋਟੀ, ਦੋ ਰੋਟੀਆਂ ਖਾ ਲਈਆਂ, ਵਧੀਆ ਹਾਜ਼ਮੇ ਆ ਗਈਆਂ। ਤੇ ਅੱਜ ਆਪਾਂ ਮੇਥਿਆਂ ਦੀ ਬਣਾਉਣੀ ਭੁਰਜੀ, ਆਲੂ ਮੇਥਿਆਂ ਦੀ, ਤੇ ਚੀਰਦੇ ਆਪਾਂ। ਤੇ ਬਾਕੀ ਆਪਾਂ ਪਹਿਲਾਂ ਤੁਹਾਨੂੰ ਸੂਟ ਦਿਖਾ ਦਈਏ ਵੀ ਕਿਵੇਂ ਦਾ ਬਣਿਆ ਸੂਟ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ। ਲਓ ਜੀ, ਇਸ ਤਰ੍ਹਾਂ ਆਪਾਂ ਅੱਜ ਸਾਰਾ ਦਿਨ ਹਨਾ ਡਿਜ਼ਾਈਨ ਮੈਂ ਬਣਾਈ ਗਈ। ਵੈਸੇ ਜ਼ੁਕਾਮ ਵੀ ਸੀ, ਕੰਮ ਧੰਦਾ ਵੀ ਘਰ ਦਾ ਨਿਬੇੜ ਕੇ ਤੇ ਫਿਰ ਇਹ ਤੋਂ ਬਾਅਦ ਆਪਾਂ ਹਨਾ ਸੂਟ ਤੇ ਬੈਠ ਗਏ ਸੀ। ਇਸ ਤਰ੍ਹਾਂ ਬਣ ਗਿਆ ਸੂਟ। ਹਜੇ ਉਰੇ ਪੱਤੀਆਂ ਰਹਿੰਦੀਆਂ, ਇੱਥੇ ਇੱਕ ਫੁੱਲ ਉਰੇ ਪਊਗਾ, ਇਸ ਤਰ੍ਹਾਂ ਪਊਗਾ ਇੱਧਰ, ਹਜੇ ਇੱਥੇ ਵੀ ਪੱਤੀਆਂ ਰਹਿੰਦੀਆਂ। ਤੇ ਇੰਨਾ ਕੁ ਆਪਾਂ ਸੂਟ ਕਰ ਲਿਆ ਤਿਆਰ। ਤੇ ਜ਼ਰੂਰ ਦੱਸਿਓ ਕਮੈਂਟ ਕਰਕੇ ਹਨਾ ਵੀ ਸੂਟ ਪਹਿਲੀ ਵਾਰ ਮੈਂ ਨੀਡਲ ਵਰਕ ਕਰ ਰਹੀ ਹਾਂ ਤੇ ਕਿਵੇਂ ਦਾ ਬਣਿਆ ਹਨਾ, ਤੇ ਜ਼ਰੂਰ ਦੱਸਿਓ ਕਮੈਂਟ ਕਰਕੇ। ਇਸ ਤਰ੍ਹਾਂ ਆਪਾਂ ਇੰਨਾ ਕੁ ਬਣਾ ਲਿਆ ਤੇ ਕੱਲ੍ਹ ਨੂੰ ਤਾਂ ਮੇਰੇ ਖਿਆਲ ਨਾਲ ਕਾਫੀ ਲੈ ਜੂੰਗੀ ਮੈਂ ਸੂਟ ਨੀਡਲ ਵਰਕ ਕਰਕੇ। ਤੇ ਅੱਜ ਇੰਨਾ ਕਰਿਆ ਕਿਉਂਕਿ ਸਿਹਤ ਕੱਲ੍ਹ ਕਾਫੀ ਡਾਊਨ ਸੀ, ਅੱਜ ਠੀਕ ਹੈ, ਫਿਰ ਵੀ ਨਹਾ ਕੇ ਸੁਰਤ ਜੀ ਆ ਗਈ ਹੁਣ। ਇਸ ਤਰ੍ਹਾਂ ਬਣਾਇਆ ਜੀ ਨੀਡਲ ਵਰਕ, ਤੇ ਕਮੈਂਟ ਕਰਕੇ ਦੱਸਿਓ ਕਿਵੇਂ ਦਾ ਲੱਗਿਆ ਆਪਣਾ ਹਨਾ। ਤੇ ਵੈਸੇ ਇੱਕ ਚੀਜ਼ ਦੱਸੋ ਵੀ ਕਲਰ ਉੱਠ ਰਹੇ ਆ ਜਾਂ ਨਹੀਂ ਹਨਾ, ਵੀ ਸੂਟ ਦੇ ਨਾਲ ਜੋ ਆਪਾਂ ਕਲਰ ਪਾਏ ਆ ਸੋਹਣੇ ਲੱਗ ਰਹੇ ਨੇ। ਤੇ ਬਾਕੀ ਆਪਾਂ ਕੱਲ੍ਹ ਨੂੰ ਹੋਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਮੈਂ ਵੀਡੀਓ ਨਹੀਂ ਬਣਾ ਸਕੀ ਹਨਾ ਜਦੋਂ ਮੈਂ ਮਤਲਬ ਕਰ ਰਹੀ ਸੀਗੀ, ਕਿਉਂਕਿ ਕੈਮਰਾਮੈਨ ਆਪਣਾ ਕੋਈ ਘਰੇ ਹੈ ਨਹੀਂ ਸੀ, ਜਸ਼ਨਪ੍ਰੀਤ ਸਕੂਲ ਗਏ ਹੋਏ ਸੀਗੇ, ਤੇ ਤਾਂ ਕਰਕੇ ਚਲੋ ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ। ਹਜੇ ਕਰਨ। ਹੁਣ ਤਾਂ ਟਾਈਮ ਹੈ ਨਹੀਂ, ਇਹ ਤੋਂ ਬਾਅਦ ਤਾਂ ਰੋਟੀ ਸਬਜ਼ੀ ਬਣਾਉਣੀ ਹੈ ਤੇ ਆਪਾਂ ਫਿਰ ਕੱਲ੍ਹ ਨੂੰ ਹੀ ਹੁਣ ਸੂਟ ਤੇ ਲੱਗਾਂਗੇ। ਬਸ 3 ਕੁ ਦਿਨ ਲਾਸਟ ਹੈ, ਮੈਂ ਸੂਟ ਚਾਹੁੰਦੀ ਹਾਂ ਵੀ ਮੈਂ 3 ਦਿਨਾਂ 'ਚ ਰੈਡੀ ਕਰਦਾ। ਲਓ ਜੀ, ਇੱਧਰ ਆਪਾਂ ਚੀਰੀਆਂ ਨੇ ਮੇਥੇ, ਇੰਨੇ ਮੇਥੇ ਤੇ ਅੱਜ ਇਹਨਾਂ ਨੂੰ ਜਵਾਕਾਂ ਨੂੰ ਮੈਂ ਅਮਰੂਦ ਲੈ ਕੇ ਦਿੱਤੇ ਸੀਗੇ ਤੇ ਇੱਕ ਜਸ਼ਨਾ ਖਾ ਗਿਆ, ਇੱਕ ਆ ਉਹਦਾ ਰਹਿ ਗਿਆ ਸ਼ਾਇਦ, ਇੱਕ ਮੇਰਾ ਰਹਿ ਗਿਆ। ਪੀਤੂ ਨੇ ਆਪਦੇ ਨੇ ਖਾ ਲਏ ਸੀਗੇ ਚੀਰ ਕੇ ਭਾਈ, ਕਿਉਂਕਿ ਇਹ ਕਿਹੜਾ ਟਿਊਸ਼ਨ ਜਾਂਦੀ ਆ, ਆਪਦਾ ਤਾਂ ਖਾਣ ਤੇ ਫੁੱਲ ਧਿਆਨ ਹੁੰਦਾ। ਹਜੇ ਵੀ ਕਹਿੰਦੀ ਮੰਮੀ ਭੁੱਖ ਲੱਗ ਰਹੀ ਹੈ। ਤੇ ਰਾਤ ਭੁੱਖ ਕਿੱਧਰ ਗਈ ਸੀ?
ਰਾਤ ਨੂੰ ਭੁੱਖ ਲੱਗੀ ਮੈਨੂੰ।
ਨਾਸਾਂ ਹੋ ਰਹੀਆਂ ਬੰਦ, ਬੋਲ ਕੇ ਦਿਖਾਈ ਫੇਰ ਨਾਸਾਂ ਜੀਆਂ 'ਚ। ਨੱਕ ਬੰਦ ਹੋ ਰਿਹਾ ਜੀ। ਤੇ ਲਓ ਜੀ, ਆਪਣੇ ਨਾਲ ਹੈਲਪ ਕਰਾਈ ਜਾਂਦੀ ਪ੍ਰੀਤ। ਬਸ ਮੈਂ ਵੀ ਚੀਰਦੀ ਹਾਂ ਨਾਲ ਕੁਛ ਨਾ ਕੁਛ, ਛੇਤੀ ਨਿਬੇੜ ਲਾਂਗੇ ਕਿਉਂਕਿ ਸਬਜ਼ੀ ਬਣਾਉਣੀ ਹੈ। ਫਿਰ ਆਲੂ ਵੀ ਲਿਆਵਾਂ ਤੇ ਹਜੇ ਆਪਣੇ ਭਾਂਡੇ ਪਏ ਆ ਮਾਂਜਣ ਵਾਲੇ। ਤੇ ਬੀਬੀ ਆਪਣੀ ਹੋ ਪਈ ਉੱਥੇ ਧੁੱਪ ਦਾ ਲਾਹਾ ਕਰਦੀ ਹੋਈ, ਉੱਥੇ ਧੁੱਪ ਕੰਧ ਤੇ ਚੜ੍ਹ ਗਈ ਜਾ ਕੇ, ਹਨਾ। ਲਓ ਜੀ, ਅੱਜ ਇਹਨਾਂ ਨੂੰ ਸਮਾਨ ਲੈ ਕੇ ਦਿੱਤਾ ਬੀਬੀ ਨੇ, ਤੁਹਾਨੂੰ ਦਿਖਾਵਾਂਗੇ ਠਹਿਰ ਕੇ ਕੀ ਕੁਛ ਲਿਆ ਇਹਨਾਂ ਨੇ।
ਮੈਂ ਤਾਂ ਲੈਤਾ ਨਹੀਂ, ਬੀਬੀ ਨੇ ਲੈਤਾ।
ਬੀਬੀ ਨੇ ਲਿਆ ਖਾਣ ਵਾਸਤੇ।
ਹਾਂ, ਬੀਬੀ ਆਦੇ ਵਾਸਤੇ ਖਾਣ ਵਾਸਤੇ।
ਬਿਸਕੁਟ ਬੀਬੀ ਨੇ ਆਪਦੇ ਵਾਸਤੇ ਲਏ ਆ। ਤੇ ਲਓ ਜੀ, ਚੀਰ ਲਈਏ ਅਸੀਂ ਫਟਾਫਟ। ਲਓ ਜੀ, ਹੁਣ ਆਪਾਂ ਕੈਮਰਾਮੈਨ ਪ੍ਰੀਤ ਨੂੰ ਬਣਾਤਾ ਤੇ ਆਪਾਂ ਚੀਰਦੇ ਮੇਥੇ। ਉਹ ਦਾਤ ਨਾਲ ਕਹਿੰਦੇ ਛੇਤੀ ਚੀਰੇ ਜਾਂਦੇ ਆ, ਫਿਰ ਦਾਤ ਹੈ ਹੀ ਨਹੀਂ ਸਾਡੇ, ਤਾਂ ਕਰਕੇ ਤੇ ਆਪਾਂ ਉਹੀ ਚੀਰਾਂਗੇ। ਹੁਣ ਆਪਾਂ ਚੀਰਾਂਗੇ ਕਾਚੂ ਨਾਲ, ਕਾਚੂ ਨਾਲ ਛੇਤੀ ਚੀਰਿਆ ਜਾਂਦਾ। ਆਲੂ ਪਾ ਕੇ ਬਣਾਵਾਂਗੇ ਭੁਰਜੀ।
ਉਹ ਆ ਗਈ।
ਕੀ ਹੋ ਗਿਆ, ਢਿੱਲਾ ਮੂੰਹ ਕਰਿਆ ਪੁੱਤ? ਤੇ ਲਓ ਜੀ, ਜਸ਼ਨ ਆ ਗਿਆ ਆਪਣਾ, ਢਿੱਲਾ ਜਿਹਾ ਮੂੰਹ ਕਰਦਾ ਹੁੰਦਾ ਸੀ। ਤੇ ਬਸ ਆਹੀ ਹੈ ਜਵਾਕਾਂ ਦੇ ਕੰਮ। ਆਏ ਤੇਰਾ ਸੂਟ ਦਿਖਾ ਕਿਵੇਂ ਦਾ ਲੱਗਦਾ ਪੁੱਤ?
ਓ ਮਾਈ ਗॉड।
ਵਧੀਆ ਨਾ ਮੋਟਾ, ਠੰਡ ਤਾਂ ਨੀ ਲੱਗਦੀ?
ਲੱਗਦੀ ਆ।
ਠੰਡ ਲੱਗਦੀ ਆ।
ਚੱਲ ਚੱਲ ਕਰਦੀ ਆ।
ਕੰਬਲ ਲੈ ਕੇ ਰੱਖ ਲਿਆ ਕਰੋ ਉੱਤੇ।
ਕੁਛ ਨਹੀਂ।
ਲਓ ਜੀ, ਆਪਾਂ ਬਣਾਉਣੇ ਸਬਜ਼ੀ। ਸਬਜ਼ੀ ਕਾਹਦੀ ਬਣਾਉਣੇ ਆ? ਮੇਥੇ ਆਲੂ। ਤੇ ਇੱਧਰ ਸੇਵੀਆਂ ਧਰ ਰੱਖੀਆਂ ਆਪਾਂ ਇੱਕ ਪਾਸੇ। ਅੱਜ ਕੁੱਖਾਂ ਕੱਢ ਦਾਂਗੇ ਜਸ਼ਨ ਦੀਆਂ ਤੇ ਪ੍ਰੀਤ ਦੀਆਂ। ਇੱਧਰ ਆਪਾਂ ਪਾਉਂਦੇ ਹਾਂ ਤੇਲ ਤੜਕੇ ਵਾਸਤੇ। ਸੇਵੀਆਂ ਮੈਂ ਪਾ ਕੇ ਰੱਖ ਰੱਖੀਆਂ ਆ, ਕਿਉਂਕਿ ਜਦੋਂ ਮੈਂ ਮਸਾਲਾ ਰਗੜੀ ਜਾਂਦੀ ਸੀ ਨਾ, ਮੈਂ ਇੱਧਰਲੇ ਵੱਡੇ ਗੈਸ ਤੇ ਧਰਤੀਆਂ ਸੀਗੀਆਂ ਤੇ ਇੱਧਰ ਸੇਵੀਆਂ ਆਪਣੀਆਂ ਬਣੀ ਜਾਂਦੀਆਂ ਹੌਲੀ ਹੌਲੀ।
ਤੇ ਜਸ਼ਨ ਨੂੰ ਤੇ ਪ੍ਰੀਤ ਨੂੰ ਲਿਆ ਕੇ ਦਿੱਤੇ ਭੁੱਜੇ ਦਾਣੇ। ਕਹਿੰਦੇ ਪ੍ਰੀਤ ਨੂੰ ਜ਼ੁਕਾਮ ਹੋਇਆ ਪਿਆ ਹੈਗਾ, ਮੈਨੂੰ ਵੀ ਹੋ ਰਿਹਾ ਥੋੜਾ ਥੋੜਾ ਜਿਹਾ। ਲੈਣ ਤਾਂ ਮੈਂ ਖਸਖਸ ਗਈ ਦੁਕਾਨ ਤੋਂ, ਖਸਖਸ ਮਿਲੀ ਨਹੀਂ, ਕਹਿੰਦੇ ਵੀ ਮਹਿੰਗੀ ਬਾਹਲੀ ਹੈ, ਵੀ ਦੁਕਾਨਾਂ ਤੇ ਅਸੀਂ ਛੋਟੀਆਂ ਦੁਕਾਨਾਂ ਤੇ ਰੱਖਦੇ ਨਹੀਂ, ਕਿਉਂਕਿ ਕਹਿੰਦਾ ਅਗਲਾ ਕਹਿੰਦਾ 10 ਰੁਪਏ ਦੀ ਖਸਖਸ ਦੇ ਦਿਓ, 10 ਰੁਪਏ ਦੀ ਖਸਖਸ ਆਉਂਦੀ ਨਹੀਂ ਕਹਿੰਦੇ, ਤੇ ਉੱਥੋਂ ਮਿਲੂਗੀ ਕਹਿੰਦੇ ਵੱਡੇ ਅੱਡੇ ਤੋਂ ਬਾਜ਼ਾਰ ਚੋਂ। ਮੈਂ ਕਿਹਾ ਬਸ ਫਿਰ ਸੇਵੀਆਂ ਹੀ ਦੇ ਦਿਓ, ਸੇਵੀਆਂ ਬਣਾ ਦਿੰਦੇ ਹਾਂ ਅੱਜ।
ਖਸਖਸ ਕੀ ਹੁੰਦਾ ਮੰਮੀ?
ਖਸਖਸ ਚਾਹ ਬਣਾ ਕੇ ਪੀ ਲਈ, ਜ਼ੁਕਾਮ ਵਾਸਤੇ ਠੀਕ ਹੁੰਦੀ ਹੈ।
ਅੱਛਾ।
ਇੱਧਰ ਸੇਵੀਆਂ ਆਪਣਾ ਹੁਣ ਬਣ ਜਾਣਗੀਆਂ ਹੌਲੀ ਹੌਲੀ। ਤੇ ਜਸ਼ਨ ਆਪਣਾ ਭੁੱਜੇ ਦਾਣੇ ਖਾਈ ਜਾਂਦਾ, ਲੱਗਿਆ ਪਿਆ ਖਾਣ ਦਾ ਵਾਦਾ। ਜਰਾਬਾਂ ਪਾ ਲਾ ਪੁੱਤ ਹੁਣ ਤੂੰ। ਤੇ ਇੱਧਰ ਮੈਂ ਮਹਿੰਦੀ ਰੰਗੀ ਜੁੱਤੀ ਜੀ ਨਾਲ ਤੇ ਗੁਲਾਬੀ ਜਰਾਬਾਂ। ਤੇ ਬਸ ਹੁਣ ਆਪਾਂ ਦੋ ਦੋ ਤਾਂ ਨਹੀਂ, ਤਿੰਨ ਚਾਰ ਸੀਟੀਆਂ 'ਚ ਸਬਜ਼ੀ ਜਾਊਗੀ ਬਣ ਆਪਣੀ। ਤੇ ਸਮਾਨ ਜੀ ਕਰਦੇ ਚੱਕ ਧਰ ਜੀ, ਸਮਾਨ ਚੱਕਣ ਵਾਲਾ ਪਿਆ, ਜਸ਼ਨ ਦਾ ਬੈਗ ਵਗੈਰਾ। ਤੇ ਕੱਲ ਐ ਹੋ ਗਿਆ ਨਾ ਵੀ ਮੈਂ ਕਿਹਾ ਵੀ ਮੇਰੇ ਤਾਂ ਭਿਆਂ ਹੋ ਗਈ, ਮੈਂ ਕਿਹਾ ਬੀਬੀ ਰੋਟੀ ਮੈਥੋਂ ਬਣਦੀ ਨਹੀਂ ਨਾ ਸਬਜ਼ੀ ਬਣੇ, ਕਿਉਂਕਿ ਤਿੰਨ ਵਾਰੀ ਉਲਟੀ ਆਈ ਸਾਰਾ ਦਿਨ, ਤੇ ਉਲਟੀ ਦੇ ਕਰਕੇ ਨਾ ਜਮਾ ਨਿਹਾਤ ਹੋ ਗਿਆ, ਲੱਗੇ ਵੀ ਬਸ ਹਨਾ ਚੱਕਰ ਆਉਣ ਤੇ ਕੀ ਕੁਛ ਜਿਹਾ ਹੋ ਗਿਆ। ਕੱਲ ਤਾਂ ਮੈਨੂੰ ਵੀਕਨੈਸ ਆ ਗਈ ਜਮੀ। ਤੇ ਫਿਰ ਮੈਂ ਬੀਬੀ ਨੂੰ ਆਖਿਆ, ਮੈਂ ਕਿਹਾ ਸਬਜ਼ੀ ਉਹ ਤਾਂ ਚੀਰੇ ਪਏ ਸੀ ਮੇਥੇ, ਡੂੰਘੇ ਪਏ ਸੀ, ਚੀਰਨ ਵਾਲੇ ਸੀਗੇ। ਫਿਰ ਕਹਿੰਦੀ ਮੈਂ ਤਾਂ ਮੂੰਗੀ ਦਾਲ ਬਣਾ ਲੈਣੀ। ਮੈਂ ਕਿਹਾ ਚੱਲ ਮੂੰਗੀ ਦਾਲ ਬਣਾ ਲਾ। ਫਿਰ ਪ੍ਰੀਤ ਕਹਿੰਦੀ ਬੀਬੀ ਮੈਂ ਨਹੀਂ ਰੋਟੀ ਖਾਂਦੀ ਜਸ਼ਨ ਤੇ ਕਹਿੰਦੀ ਤੁਸੀਂ ਆਪ ਦੀਆਂ ਰੋਟੀਆਂ ਖਾ ਲਿਓ। ਤੇ ਬਸ ਪ੍ਰੀਤ ਦਾ ਤਾਂ ਇਹ ਇੱਕ ਰਿਕਾਰਡ ਹੀ ਬਣਿਆ ਹੋਇਆ ਹੈਗਾ ਵੀ ਜੇ ਮੈਂ ਰੋਟੀ ਖਾਣੀ ਹੈ ਤਾਂ ਖਾਊਗੀ, ਨਹੀਂ ਖਾਂਦੀ ਨਹੀਂ ਰੋਟੀ। ਕਹਿੰਦੀ ਹਾਂ ਵੀ ਮੈਂ ਤਾਂ ਨਹੀਂ ਖਾਂਦੀ ਰੋਟੀ, ਮੇਰੀ ਨਾ ਪਕਾਇਓ ਅੱਜ। ਮੈਨੂੰ ਡਾਕਟਰ ਨੇ ਬੰਦ ਕਰੀ ਸੀ ਰੋਟੀ, ਕਹਿੰਦੇ ਸੀ ਵੀ ਐ ਨਾ ਰਾਤ ਨੂੰ ਉਲਟੀ ਵਗੈਰਾ ਆ ਜਾਂਦੀ ਹੈ, ਤੁਹਾਨੂੰ ਪਤਾ ਬਿਸਤਰੇ 'ਚ ਔਖਾ ਹੋ ਜਾਂਦਾ। ਚਲੋ ਤੁਰਿਆ ਫਿਰਦਾ ਤਾਂ ਬੰਦਾ ਹਨਾ ਵੀ ਚਲੋ।
ਲੈਣੇ ਆ ਮੰਮੀ?
ਮੇਰੇ ਕੋਲ ਹੈਗੇ ਆ ਸੀ, ਪ੍ਰੀਤ ਮੈਨੂੰ ਵੀ ਦੇ ਗਈ ਵੰਡ ਕੇ, ਸਾਰਿਆਂ ਦੀ ਅੱਡ ਵੰਡ।
ਕਿੰਨੇ ਕੁ ਲਿਆਂਦੇ ਸੀ?
20 ਰੁਪਏ ਦੇ।
ਹੂੰ।
ਪ੍ਰੀਤ ਨੂੰ ਵੀ ਲਿਆ ਕੇ ਦਿੱਤੇ, ਤੈਨੂੰ ਵੀ ਪਾਤੇ, ਕੁਛ ਮੈਂ ਰੱਖ ਲਏ।
20 ਰੁਪਿਆਂ ਦੇ ਕਿੰਨੇ ਆ ਗਏ ਨਾ?
ਇਹ ਤਾਂ ਚੰਗੇ ਹੁੰਦੇ ਆ ਰੇਸ਼ੇ ਰੂਸ਼ੇ ਤੋਂ, ਊਂ ਵੀ ਤਾਕਤ ਵਾਲੇ ਹੁੰਦੇ ਆ। ਜਿਹੜੀ ਦੁਕਾਨ ਦੀ ਚੀਜ਼ ਖਾਂਦੇ ਸੀ ਉਹ ਬੰਦ ਕਰਕੇ 2 ਮਹੀਨੇ ਆਹੀ ਖਾ ਲਏ, ਭੁੱਜੇ ਦਾਣੇ ਵਧੀਆ ਹੁੰਦੇ ਆ। ਤੇ ਹੁਣ ਅੱਜ ਕਦੋਂ ਦੀ ਆਖੀ ਮੰਮੀ ਭੁੱਖ ਲੱਗੀ ਪਈ ਆ, ਫਟਾਫਟ ਰੋਟੀ ਪਕਾ ਲਾ। ਬਸ ਰੋਟੀ ਤਾਂ ਮੈਂ ਕਿਹਾ ਆਟਾ ਹੀ ਗੁੰਨਣਾ, ਸਬਜ਼ੀ ਬਣ ਗਈ ਜਦੋਂ। ਤੇ ਚਲੋ ਮੈਂ ਕਿਹਾ ਵੀ ਜਸ਼ਨ ਨੂੰ ਕੁਛ ਨਾ ਕੁਛ ਬਲੌਗ ਬਣਾ ਪੁੱਤ ਹਨਾ, ਪਾਵਾਂਗੇ ਬਲੌਗ ਤਾਂ। ਐਂ ਤਾਂ ਮੈਂ ਕਿਹਾ ਸਿਹਤ ਤਾਂ ਕੰਡ ਮੈਂ ਦਾ ਜ਼ੁਕਾਮ ਦਾ ਕੀ ਪਤਾ, ਮੈਂ ਕਿਹਾ 5 ਦਿਨ ਨਾ ਹਟੇ, ਆਪੇ ਠੀਕ ਹੁੰਦੀ ਰਹੂਗੀ ਸਿਹਤ। ਤੇ ਕਿਉਂਕਿ ਇਹ ਵੀ ਹਨਾ ਆਪਣਾ ਕੰਮ ਹੈ, ਚੈਨਲ ਬਣਾਇਆ ਤਾਂ ਕੰਮ ਹੈ ਵਲੌਗ ਪਾਉਣਾ ਡੇਲੀ ਦਾ, ਇੱਧਰ ਵੀ ਚੈਨਲ ਵੀ ਸੰਭਾਲਣਾ ਪੈਂਦਾ। ਸਿਹਤ ਕੱਲੀ ਫਿਰ ਐਂ ਬਿਮਾਰ ਆ ਤਾਂ ਕੁਛ ਨਹੀਂ ਹੁੰਦਾ, ਢੇਰ ਹਟਾਏ ਤੋਂ ਕਿਹੜਾ ਫਿਰ ਕੁਛ ਹੋ ਜਾਂਦਾ ਵੀ ਆਪਦਾ ਜਿਹੜਾ ਕੰਮ ਹੈ ਉਹ ਤਾਂ ਕਰਨਾ ਹੀ ਚਾਹੀਦਾ ਬੰਦੇ ਨੂੰ। ਤੇ ਬਾਕੀ ਸੂਟ ਮੈਨੂੰ ਤਾਂ ਬਹੁਤ ਸੋਹਣਾ ਲੱਗ ਰਿਹਾ ਹੈਗਾ, ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਕਿਵੇਂ ਵੀ ਕਲਰ ਸਾਰੇ ਉੱਠ ਰਹੇ ਆ, ਮੈਨੂੰ ਪਤਾ ਉੱਠ ਰਹੇ ਆ ਕਲਰ, ਬਹੁਤ ਪਿਆਰੇ ਕਲਰ ਲੱਗ ਰਹੇ ਆ ਸਾਰੇ।
ਅੰਮੀ, ਐ ਜਿਹੇ ਕਲਰ ਮਿਲਦੇ ਆ ਕਿ ਹੋਰ ਵੀ ਮਿਲਦੇ ਆ?
ਤੇ ਕੋਈ ਮਰਜ਼ੀ ਰੰਗ ਦੇ ਲੈ ਲਾ ਪੁੱਤ, ਸੂਟ ਦੇ ਹਿਸਾਬ ਨਾਲ ਜਿਹੜੇ ਕਲਰ ਦਾ ਸੂਟ ਹੁੰਦਾ ਉਹਦੇ ਨਾਲ ਮੈਚ ਹੋ ਜਾਂਦੇ ਆ। ਤੇ ਹਜੇ ਤਾਂ ਤੁਸੀਂ ਗੁਲਾਬ ਦਾ ਫੁੱਲ ਦੇਖਿਆ, ਜਦੋਂ ਉਹਨੂੰ ਇੱਕ ਹੋਰ ਹੀ ਤਰੀਕਾ ਜਿਹਾ ਮੈਂ ਸੋਚਿਆ ਉਸ ਤਰ੍ਹਾਂ ਕਰਾਂਗੇ ਤੇ ਫਿਰ ਦੇਖਿਓ ਤੁਸੀਂ ਕਿੱਡਾ ਸੋਹਣਾ ਬਣ ਜੂਗਾ ਸੂਟ। ਬਸ ਜਸ਼ਨ ਦਾ ਪ੍ਰੀਤ ਦਾ ਕਰਨ ਤੋਂ ਬਾਅਦ ਨਾਲ ਦੀ ਨਾਲ ਮੈਂ ਜਸ਼ਨ ਦਾ ਸੂਟ ਲਈ ਆਉਣਾ, ਕਿਉਂਕਿ 500-600 ਦਾ ਸੂਟ ਹੈ, ਲੈ ਆਵਾਂਗੇ ਆਪਾਂ। ਫਿਰ ਇਹਦਾ ਜਸ਼ਨ ਦਾ ਵੀ ਆਪਾਂ ਕਰਕੇ ਰੱਖ ਦਾਂਗੇ, ਕਿਉਂਕਿ ਇਹਨੂੰ ਜ਼ਿਆਦਾ ਹੁੰਦਾ ਮੈਂ ਫੰਕਸ਼ਨ ਤੇ ਕਿਹੜਾ ਸੂਟ ਪਾਵਾਂ, ਮੈਂ ਕਿਹੜਾ ਪਾਵਾਂ। ਆਪਾਂ ਕੋਈ ਇਸ ਤਰ੍ਹਾਂ ਹੀ ਬਣਾਵਾਂਗੇ ਵੀ ਜਿਹੜਾ ਇਹਦਾ ਫੰਕਸ਼ਨ ਸਕੂਲ ਵਗੈਰਾ 'ਚ ਫੰਕਸ਼ਨ ਹੁੰਦਾ ਉੱਥੇ ਪਾ ਸਕੇ, ਉਸ ਤਰ੍ਹਾਂ ਹੀ ਕਰਾਂਗੇ ਤਿਆਰ ਆਪਾਂ। ਲਓ ਜੀ, ਪਾਣੀ ਆਪਾਂ ਘੱਟ ਹੀ ਪਾਵਾਂਗੇ ਮੇਥਿਆਂ 'ਚ। ਕਈ ਦਿਨ ਹੋ ਗਏ ਸੀ ਹੁਣ ਕੋਈ ਸਬਜ਼ੀ ਦੀ ਵੀਡੀਓ ਆਪਾਂ ਪਾਈ ਨਹੀਂ।
ਭਰ ਵੀ ਗਿਆ?
ਨਾ ਹਜੇ ਕਿੱਥੇ ਬਣ ਗਿਆ, ਸੀਟੀਆਂ ਮਾਰ। ਹੋ ਭਰ ਤਾਂ ਦੋ ਗੁੱਟੀਆਂ ਸੀਗੀਆਂ, ਫਿਰ ਦੋ ਗੁੱਟੀਆਂ ਹੋ ਗਈਆਂ, ਚਾਰ ਆਲੂ ਹੋ ਗਏ।
ਭਰ ਗਿਆ, ਭਰ ਭਰ। ਟਾਈਮ ਲੱਗੂਗਾ ਨਾ ਇਹਨੂੰ।
ਨਹੀਂ ਨਹੀਂ, ਇਹ ਤਾਂ ਬਣ ਗਿਆ ਪਾਣੀ। ਭੁੱਖ ਲੱਗੀ ਹੈ?
ਆਹ।
ਤੇ ਅੱਜ ਸੱਚ ਉਹ ਤੁਸੀਂ ਗੱਲ ਵਿੱਚ ਹੀ ਰਹਿ ਗਈ, ਜਸ਼ਨ ਹੋਰ ਹੀ ਮੂੰਹ ਜਿਹਾ ਲਟਕਾ ਕੇ ਆਈ ਜਾਵੇ। ਤੇ ਅੱਜ ਇਹਨੂੰ ਇਹਦੀਆਂ ਸਹੇਲੀਆਂ ਲੈ ਕੇ ਨਹੀਂ ਆਈਆਂ, ਪਿੱਛੇ ਛੱਡਿਆ ਆਈਆਂ, ਇਕੱਲੀ ਰਹਿ ਗਈ ਵਿਚਾਰੀ, ਬੋਲ ਨਹੀਂ ਮਾਰ ਕੇ ਲਿਆਈਆਂ, ਢਿੱਲਾ ਜਿਹਾ ਮੂੰਹ ਕਰੀ ਆਉਂਦੀ ਸੀ। ਹੋ ਜਾਂਦਾ ਜਵਾਕ ਹਨਾ ਇੱਕੋ ਜਿਹੇ ਹੁੰਦੇ, ਛੋਟੇ ਜਿਹੇ ਚੌੜ ਕਰਦੇ ਆ। ਫਿਰ ਹੁਣ ਪ੍ਰੀਤ ਨੂੰ ਆਖਿਆ ਵੀ ਚੱਲ ਤੂੰ ਛੱਡਿਆ ਕਰ ਟਿਊਸ਼ਨ, ਇਹਨੂੰ ਨਾਲੇ ਲੈ ਆਇਆ ਕਰ ਨਾਲੇ ਛੱਡਿਆ ਕਰ, ਸਕੂਟਰੀ ਤੇ ਛੱਡਿਆ ਕਰੋ। ਬਸ ਇੰਨਾ ਤਾਂ ਇਹਨੂੰ ਵਾਧੂ ਹੈ, ਫਿਸ ਜਾਂਦੀ ਹੈ ਮਾੜੇ ਜਿਹੇ ਨਾਲ ਹੀ। ਫਿਰ ਢਿੱਲਾ ਜਿਹਾ ਮੂੰਹ ਕਰ, ਮੈਨੂੰ ਉਹਦੀ ਪਤਾ ਲੱਗ ਜਾਂਦਾ ਇਹਦੇ ਮੂੰਹ ਤੋਂ ਵੀ ਕੋਈ ਗੱਲ ਹੈ ਅੱਜ, ਵੀ ਜਿਹੜਾ ਮੂੰਹ ਲਮਕਾ ਰੱਖਿਆ ਇਹਨੇ। ਨਹੀਂ ਤਾਂ ਇਹ ਹੱਸਦੀ ਆਉਂਦੀ ਹੁੰਦੀ ਟਿਊਸ਼ਨ ਤੋਂ। ਮੇਰੀ ਕਈ ਗੱਲ ਸੱਚ ਹੋ ਗਈ। ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ ਆਪਾਂ, ਇੰਨਾ ਕੁ ਬਸ। ਤੇ ਆਪਾਂ ਸੇਵੀਆਂ 'ਚ ਵੀ ਮਿੱਠਾ ਪਾ ਦਈਏ। ਰਾਤ ਤਾਂ ਮੈਂ ਭਾਂਡੇ ਮਾਂਜੇ, ਦਵਾਈ ਜੀ ਲੈ ਕੇ ਤੇ ਵਲੌਗ the and ਕਰਕੇ ਮੈਂ ਆਖਿਆ, ਮੈਂ ਕਿਹਾ ਜਸ਼ਨ ਦਾ ਟਿਫਨ ਮੈਂ ਮਾਂਜਣ ਵਾਲਾ, ਮੈਂ ਕਿਹਾ ਸਵੇਰੇ ਫਿਰ ਇਹ ਰੋਟੀ ਖਾ ਕੇ ਲੈ ਕੇ ਜਾਊਗੀ। ਤੇ ਫਿਰ ਦਵਾਈ ਨਾਲ ਫਰਕ ਪੈ ਗਿਆ ਨਾਲ ਦੀ ਨਾਲ, ਤੇ ਦਵਾਈ ਨਾਲ ਤਾਂ ਐਂ ਲੱਗੇ ਵੀ ਬਸ ਕੁਛ ਹੀ ਨਹੀਂ ਦੁਖਦਾ ਮੇਰੇ ਤਾਂ। ਤੇ ਫਿਰ ਮੈਂ ਥੋੜ੍ਹਾ ਜਿਹਾ ਤੱਤਾ ਪਾਣੀ ਕੱਢਿਆ ਗੀਜ਼ਰ 'ਚ, ਭਾਂਡੇ ਮਾਂਜ ਕੇ ਮੈਂ ਕਿਹਾ ਫਿਰ ਤੁਹਾਨੂੰ ਪਤਾ ਸੁਬਾਹ ਨਾ ਜ਼ਿਆਦਾ ਹੋ ਜਾਂਦੇ ਭਾਂਡੇ, ਦੁੱਧ ਦਾ ਨਾਲੇ ਜੰਮ ਜਾਂਦਾ ਦੁੱਧ, ਫਿਰ ਨਾ ਮਾਂਜਣੇ ਵਾਲੇ ਔਖੇ ਆ।
ਇਸ ਕਰਕੇ ਫਿਰ ਮੈਂ ਬਾਲਟੀ ਕੱਢੀ ਇੱਕ ਪਾਣੀ ਦੀ ਤੱਤੇ ਦੀ ਤੇ ਮਾਂਜ ਕੇ ਭਾਂਡੇ ਤੇ ਤਾਂ ਮਾਂਜ ਕੇ ਜਸ਼ਨ ਦਾ ਫੇਰ ਕਰੀ ਨਾ।
ਮੰਮੀ, ਅੱਜ ਸਾਨੂੰ ਨਾ ਐਕਸਰਸਾਈਜ਼ ਕਰਾਈ ਸੀ।
ਐਕਸਰਸਾਈਜ਼ ਕਿਹੜੀ ਕਰਾਈ ਸੀਗੀ?
ਇੱਕ ਤਾਂ ਹੱਥ ਤੇ ਕਰਨ ਵਾਲੀ, ਆਏ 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 ਆਏ।
ਸਵੇਰੇ? ਹਾਂ, ਪ੍ਰਾਰਥਨਾ 'ਚ ਕਿ ਬਾਅਦ ਚ ਦਿਨੇ?
ਰੇਲ ਚੋਂ।
ਓਕੇ।
ਤੇ ਫਿਰ ਸਾਨੂੰ ਕਰਵਾਈ ਸੀਗੀ, ਜੰਪ ਵਾਲੀ ਵੀ ਕਰਾਈ ਸੀਗੀ। ਫਿਰ ਉਹ ਐਂ ਥੱਲੇ ਨਹੀਂ ਬਹਿੰਦੇ ਹੁੰਦੇ ਆਏਂ ਕਰਕੇ।
ਮੈਨੂੰ ਐ ਮਿੱਠਾ ਨਾ ਘੱਟ ਰਹਿ ਜੇ, ਵੱਧ ਦਾ ਕੋਈ ਚੱਕਰ ਨਹੀਂ ਹਨਾ, ਘੱਟ ਨਾ ਜਾਵੇ। ਛੀਟੀ ਵੱਧ ਜੂ। ਤੇ ਖਾ ਲਾ ਤੂੰ ਫਟਾਫਟ, ਤੇ ਮੈਂ ਸਮਾਨ ਚੱਕਦਾ, ਬੈਗ ਬੂਗ ਪਏ ਚੱਕਣ ਵਾਲੇ, ਬੂਟ। ਤੇ ਬਾਕੀ ਜੀ ਪਲੀਜ਼ ਹਨਾ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਤੇ ਸਪੋਰਟ ਕਰੋ ਆਪਣੇ ਚੈਨਲ ਨਾਲ, ਕਿਉਂਕਿ ਤੁਹਾਡੇ ਸਪੋਰਟ ਨਾਲ ਹੀ ਸਾਡਾ ਚੈਨਲ ਹੈ। ਤੇ ਵਾਹਿਗੁਰੂ ਨੇ ਚਾਹਿਆ ਤਾਂ ਬਹੁਤ ਜਲਦ ਆਪਾਂ ਆਪਣੀ ਮੰਜ਼ਿਲ ਤੱਕ ਪਹੁੰਚਣ ਵਾਲੇ ਆ ਬਸ, ਹਨਾ ਜਸ਼ਨ?
ਹੂੰ।
ਬਹੁਤ ਜਲਦ ਪਹੁੰਚਾਂਗੇ ਵਾਹਿਗੁਰੂ ਦੀ ਕਿਰਪਾ ਨਾਲ ਤੇ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਪਿਆਰ ਨਾਲ। ਬਹੁਤ ਜ਼ਿਆਦਾ ਸਪੋਰਟ ਕਰਦੇ ਹੋ ਤੁਸੀਂ ਚੈਨਲ, ਹੈ ਕਹਿਣ ਦੀ ਜ਼ਰੂਰਤ ਹੀ ਨਹੀਂ ਪੈਂਦੀ ਵੀ ਬਹੁਤ ਜ਼ਿਆਦਾ ਸਪੋਰਟ ਕਰਦੇ ਹੋ। ਤੇ ਇੱਕ ਚੀਜ਼ ਮੈਨੂੰ ਐਂ ਲੱਗਦਾ ਸੀ ਨਾ ਵੀ ਕਾਫੀ ਦਿਨ ਹੋ ਗਏ ਆਪਾਂ ਤੁਹਾਡਾ ਸਾਰਿਆਂ ਦੇ ਨਾਂ ਨਹੀਂ ਬੋਲੇ, ਤੇ ਮੈਂ ਸੋਚ ਰਹੀ ਸੀਗੀ ਵੀ ਆਪਾਂ ਜਿਹੜੇ ਅੱਜ ਵਾਲੇ ਬਲੌਗ ਥੱਲੇ ਕਮੈਂਟ ਆਉਣਗੇ ਨਾ, ਵੀ ਜਿੰਨੇ ਵੀ ਭੈਣ ਭਰਾਵਾਂ ਦੇ ਕਮੈਂਟ ਆਉਣਗੇ ਹਨਾ, ਆਪਾਂ ਕੱਲ੍ਹ ਨੂੰ ਨਾਂ ਜ਼ਰੂਰ ਬੋਲਾਂਗੇ, ਸਾਰਿਆਂ ਦਾ ਨਾਮ ਬੋਲ ਦਾਂਗੇ। ਜਿਨ੍ਹਾਂ ਜਿਨ੍ਹਾਂ ਦੇ ਕਮੈਂਟ ਆਏ ਅੱਜ, ਉਹਨਾਂ ਦਾ ਆਪਾਂ ਕੱਲ੍ਹ ਵਾਲੇ ਬਲੌਗ 'ਚ ਨਾਂ ਜ਼ਰੂਰ ਬੋਲਾਂਗੇ ਹਨਾ, ਕਿਉਂਕਿ 2 ਕੁ ਮਿੰਟਾਂ ਦਾ ਸ਼ਾਰਟ ਹੋ ਜਾਊਗਾ ਸਾਰਿਆਂ ਦਾ, ਆਪਾਂ ਫਟਾਫਟ ਨਾਂ ਬੋਲ ਦਾਂਗੇ। ਤੇ ਜਿਹੜੇ ਜਿਹੜੇ ਭੈਣ ਭਰਾ ਹਨਾ ਅੱਜ ਵਾਲੇ ਵੀਡੀਓ ਥੱਲੇ ਕਮੈਂਟ ਕਰਨਗੇ ਤੇ ਆਪਾਂ ਉਹਨਾਂ ਦਾ ਕੱਲ੍ਹ ਨੂੰ ਨਾਂ ਬੋਲ ਦਾਂਗੇ, ਕਿਉਂਕਿ ਤੁਸੀਂ ਵੀ ਕਮੈਂਟ ਕਰਦੇ ਹੋ ਨਾ, ਕਿੰਨਾ ਸੋਹਣਾ ਇੱਕ ਮਾਣ ਨਾਲ ਕਮੈਂਟ ਕਰਦੇ ਹੋ ਹਨਾ, ਵੀ ਸੋਹਣੇ ਲੱਗਦੇ ਤੁਹਾਨੂੰ ਸਾਡੇ ਬਲੌਗ, ਤੇ ਫਿਰ ਸਾਡਾ ਵੀ ਹੱਕ ਬਣਦਾ ਨਾ ਵੀ ਜਦੋਂ ਤੁਸੀਂ ਇੰਨਾ ਭੈਣ ਭਰਾ ਸਪੋਰਟ ਕਰੀ ਜਾਂਦੇ ਹੋ, ਸਾਡਾ ਵੀ ਤੁਹਾਡਾ ਨਾਮ ਬੋਲਣ ਦਾ ਹੱਕ ਬਣਦਾ। ਤੇ ਕੱਲ੍ਹ ਵਾਲੇ ਬਲੌਗ 'ਚ ਮੈਂ ਜ਼ਰੂਰ ਤੁਹਾਡਾ ਨਾਮ ਬੋਲੂੰਗੀ, ਜਿਹੜੇ ਜਿਹੜੇ ਭੈਣ ਭਰਾ ਅੱਜ ਵਾਲੇ ਬਲੌਗ ਥੱਲੇ ਕਮੈਂਟ ਕਰਨਗੇ ਉਹਨਾਂ ਦਾ ਮੈਂ ਨਾਮ ਬੋਲ ਦੂੰਗੀ। ਤੇ ਬਸ ਆਹੀ ਸਪੋਰਟ ਬਣਾਈ ਰੱਖਿਓ ਆਪਣੇ ਚੈਨਲ ਨਾਲ। ਤੇ ਇੱਕ ਦੋ ਭੈਣਾਂ ਨੇ ਨਾ ਕੱਲ੍ਹ ਮੈਨੂੰ ਕਿਹਾ ਵੀ ਦੀਦੀ ਆਏ ਨਹੀਂ ਤੁਸੀਂ ਵੀ ਮਤਲਬ ਉਹਦੇ ਨੀਡਲ ਵਰਕ ਬਾਰੇ ਵੀ ਤੁਸੀਂ ਥੋੜ੍ਹਾ ਜਿਹਾ ਉਹ ਕਰੋ, ਇੱਕ ਦੋ ਤੋਪੇ ਵੱਧ ਭਰਿਆ ਕਰੋ ਵੀ ਜਿਹਦੇ ਕਰਕੇ ਵੀ ਫੁੱਲ ਆ ਜਿਹੜਾ ਉਹ ਵਧੀਆ ਬਣੂਗਾ ਤੇ ਧੋਣ ਵੇਲੇ ਫੁੱਲ ਉਖੜਦਾ ਨੀਗਾ। ਮੈਂ ਉਹ ਭੈਣ ਦੀ ਗੱਲ ਤੇ ਗੌਰ ਕਰਿਆ ਅੱਜ, ਤੇ ਆਪਾਂ ਥੋੜ੍ਹੇ ਜਿਹੇ ਅੱਜ ਵੱਧ ਉਹ ਤੋਪੇ ਕਰਕੇ ਤੇ ਚੱਕ ਦੱਬ ਆਪਾਂ ਫੇਰ ਕਰੀ, ਮਤਲਬ 5 ਵਾਰੀ ਤੋਪੇ ਭਰੇ ਆਪਾਂ ਸਾਈਡ ਤੋਂ ਜਿਹੜਾ ਦੋ ਗੋਲ ਫੁੱਲ ਸੀਗਾ।
ਅੰਮੀ
ਤੇ ਬਾਕੀ ਤੁਸੀਂ ਸਾਰੇ ਦੇਖ ਹੀ ਲਿਓ ਹਨਾ ਵੀ ਕਿਵੇਂ ਦਾ ਬਣਿਆ ਫੁੱਲ ਤੇ ਕਿਵੇਂ ਦਾ ਨਹੀਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚਲੋ ਜੀ ਫੇਰ ਮਿਲਦੇ ਹਾਂ।
ਜੀ ਸਾਰਿਆਂ ਨੂੰ ਦਾ ਦੇਖੋ, ਲਾਈਟ ਵੀ ਜਗਦੀ ਹੈ।
ਲਓ ਜੀ ਜਸ਼ਨ, ਬਿਨਾਂ ਆਹ ਕੰਮ ਸਾਡੇ ਕੌਣ ਕਰੇ, ਬਾਹਲਾ ਹੀ ਔਖਾ ਹੋ ਜਾਂਦਾ ਆਹ ਕੰਮ ਦਾ।
ਇੱਕ ਆ ਦੂਜੀ ਲਾਈਟ ਆ ਤੇ ਤੀਜੀ, ਤਿੰਨ ਪ੍ਰਕਾਰ ਦੀਆਂ ਲਾਈਟਾਂ। ਤੇ ਹੁਣ ਆਪਾਂ ਆਪਣਾ ਸ਼ਾਰਟਕਟ ਕਰ ਲੈਂਦੇ ਸੇਵੀਆਂ ਪਾਉਣ ਦਾ।
ਨੇੜੇ ਕਰ ਲਾ ਪੁੱਤ।
ਇੱਕ ਕਰਕੇ ਸਾਰਿਆਂ ਨੂੰ ਆਊ।
ਡੋਲੀ ਨਾ ਚੰਗਾ। ਜਸ਼ਨ ਬਿਨਾਂ ਸਾਡੇ ਆਹ ਕੰਮ ਕੌਣ ਕਰੇ, ਬਾਹਲਾ ਹੀ ਔਖਾ ਹੋ ਜਾਂਦਾ। ਹੋ ਸੇ ਬੀਬੀ ਅੰਦਰ ਹੀ ਹੈ, ਦਵਾਈ ਪਾ ਰੱਖੀ ਅੱਖਾਂ 'ਚ।
ਬੋਲ ਪੂਗੀ।
ਹਾਂ ਹਾਂ, ਅੱਖਾਂ 'ਚ ਪਾਈ ਹੈ, ਮੂੰਹ 'ਚ ਨਹੀਂ ਪਾਈ।
ਲੈ ਬੋਲ।
ਬੇਬੇ, ਮੈਂ ਤਾਂ ਭੁੱਲ ਗਈ, ਮੇਰਾ ਤਾਂ ਟਾਈਮ ਨਹੀਂ ਲੱਗਦਾ ਭੈਣੇ ਆਉਣ ਦਾ। ਤੇ ਵੀਰਵਾਰ ਨੂੰ ਤੇ ਜ਼ਰੂਰ ਆਈ ਚੰਗਾ। ਮੇਰੀ ਕੁੜੀ ਤੇਰੇ ਮਾੜੇ ਮੋਟੇ ਲਿਆ ਤਾਂ ਕਰਾਂਗਾ ਜਾਗੋ ਜੁਗੋ ਸਾਡੇ ਤਾਂ, ਤੇ ਜ਼ਰੂਰ ਆਈ ਚੰਗਾ ਆਥਣੇ। ਮੈਂ ਕੁੜੀ ਤੋਰਨੀ ਹੈ ਮੈਂ ਜੁਮੇ ਨੂੰ। ਹਾਂ, ਤੇ ਜੁਮੇ ਨੂੰ ਪਰਸੋਂ ਤਾਂ ਕਰਿਆ ਨਹੀਂ, ਅਸੀਂ ਤੈਨੂੰ ਨਹੀਂ ਸੱਦਿਆ। ਬਸ ਵੀਰਵਾਰ ਨੂੰ ਵਿਆਹ ਕਰਾਂਗੇ, ਮਾੜੇ ਮੋਟੇ ਜਿਹਾ ਬੰਨਾ ਨੂੰ ਆਪਦੀ ਹਲਦੀ ਹੁਲਦੀ ਲਾ ਦਾਂਗੇ। ਇਹ ਮੌੜ ਮਾਨਸਾ।
ਲਓ ਜੀ, ਵਿਆਹ ਆ ਗਿਆ ਆਪਾਂ ਨੂੰ ਤੇ
ਜਿਹਨੂੰ ਜਿਹੜੀ ਲੈਣੀ ਹੋਈ ਲੈ ਲਓ, ਵੈਸੇ ਇੱਕ ਵਾਰੀ
ਜ਼ਰੂਰ ਆਈ, ਫੇਰ ਨਾ ਗੁੱਸਾ ਨਾ ਕਰੀ, ਤੈਨੂੰ ਕਹਿ ਕੇ ਜਾਂਦੀ ਮੈਡਮ।
ਮੈਂ ਤਾਂ ਆਪ ਆਉਂਗੀ ਭੈਣੇ।
ਚੰਗਾ।
ਲਓ ਜੀ, ਆਪਾਂ ਨੂੰ ਆ ਗਿਆ ਵਿਆਹ, ਆਪਾਂ ਜ਼ਰੂਰ ਚੱਲਾਂਗੇ ਵਿਆਹ ਤੇ।
8:30, 9 ਬਸ, 9 8 ਆਥਣੇ ਵੀਰਵਾਰ ਨੂੰ। ਅੱਛਾ, ਆਥਣੇ ਕਰਾਂਗੇ। ਫਿਰ ਬੇਬੇ ਗੁੱਸਾ ਕਰੂਗੀ ਮੈਨੂੰ ਆਖਣੇ ਮੈਂ ਕਿਹਾ।
ਨਹੀਂ ਨਹੀਂ, ਜ਼ਰੂਰ ਆਵਾਂਗੇ ਅਸੀਂ ਤਾਂ ਭੈਣੇ, ਮੈਂ ਤਾਂ ਆਪ ਆਉਂਗੀ।
ਹੋਰ ਭੈਣ, ਤੈਨੂੰ ਆਖਿਆ ਪਰ ਹੋਰ ਬੇਬੇ ਨੂੰ ਵੀ ਕਿਹਾ, ਤੈਨੂੰ ਵੀ ਕਿਹਾ ਹਣੇ ਬੇਬੇ ਲਿਆ ਜਾ ਸਾਡੇ ਨਾਲ ਤਾਂ ਮੇਰੀ ਬਾਹਲੀ ਬਾਹਲੀ।
ਹੋਰ ਆਵਾਂਗੇ, ਹੋਰ ਜ਼ਰੂਰ ਆਵਾਂਗੇ ਅਸੀਂ ਤਾਂ। ਹੋਰ ਨਹੀਂ ਨਹੀਂ, ਆਵਾਂਗੇ ਜ਼ਰੂਰ, ਭਾਗ ਵਾਲਾ ਦਿਨ ਆਇਆ ਭੈਣੇ।
ਹੋਰ ਭੈਣ ਜ਼ਰੂਰ। ਹੋਰ।
ਹਾਂ, ਲਓ ਜੀ, ਤੂੰ ਤਾਂ ਕਹਿੰਦਾ ਸੀ ਕੜਛੀ ਕੜਛੀ ਆਊ, ਜ਼ਿਆਦੇ ਆ ਗਈ।
ਨਹੀਂ, ਕਿਸੇ ਕੋਲ ਜ਼ਿਆਦਾ ਨਹੀਂ ਆਈ।
ਅੱਛਾ,
ਕੜਛੀ ਕੜਛੀ ਆਈ ਹੈ ਸਾਰਿਆਂ ਕੋਲੇ।
ਠੀਕ ਹੈ,
ਤੇ ਜਿਹਦੇ ਚ ਤੁਹਾਨੂੰ ਲੱਗਦਾ ਕਿ ਜ਼ਿਆਦਾ ਆਇਆ, ਉਹ ਤੁਸੀਂ ਲੈ ਲਓ।
ਓਕੇ।
ਆ ਫਿਰ ਆ ਛੋਟੀ ਹੈ ਸਭ ਤੋਂ।
ਇਹਦੇ 'ਚ ਘੱਟ ਹੈ ਮੈਨੂੰ ਲੱਗਦਾ, ਉਰਲੀ ਬਾਟੀ 'ਚ ਯਾਰ।
ਕਿਹੜੀ ਚ? ਇਹ ਚ?
ਇਹਦੇ 'ਚ ਹਾਂ, ਇਹ 'ਚ ਵੱਧ ਪਾ ਦੇ, ਹੋਰ ਪਾ ਦੇ।
ਠੀਕ ਹੈ, 2 ਮਿੰਟ ਭਰਨੀ ਆ।
ਇਹਦੇ 'ਚ ਘੱਟ ਆ, ਹਾਂ, ਜਿਹੜੀ ਆਹ ਬਾਟੀ ਪਈ ਇਹਦੇ 'ਚ ਘੱਟ ਹੈ।
ਕਿੰਨੇ ਥੋੜਾ ਚ?
ਸਾਹਮਣੇ ਪਈ ਆ ਪਈ ਜਮਾ ਉਰੇ ਪਈ, ਪਹਿਲੇ ਨੰਬਰ ਤੇ ਮੇਰੇ ਵਾਲੀ ਸਾਈਡ।
ਆਹ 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 ਆਹ।
ਨਹੀਂ, ਉਰੇ ਉਰੇ, ਹਾਂ, ਇਹਦੇ 'ਚ ਹੋਰ ਪਾ ਦੇ। ਬੀਬੀ ਦੀਆਂ ਤਾਂ ਉੱਥੇ ਹੀ ਧਰਿਆ ਕੈਬਨ ਤੇ, ਚਮਚਾ ਧਰਤੀ ਵਿੱਚ ਸਾਰਿਆਂ ਦੇ।
ਥੋੜਾ ਥੋੜਾ ਖੋਆ ਤਾਂ ਰੱਖਦੀ ਸਾਰਿਆਂ ਨੂੰ।
ਖੋਆ ਚਮਚੇ ਨਾਲ ਆ ਇੱਧਰ ਪਏ ਸਾਈਡ ਤੇ।
ਲਓ ਜੀ, ਜਸ਼ਨ ਤਾਂ ਲਾਊਗੀ ਟਾਈਮ, ਆਪਾਂ ਦੇਖ ਲਈਏ ਸਬਜ਼ੀ ਆਪਣੀ। ਖਾਂਦੀ ਸੀ ਜਸ਼ਨ ਉਂਗਲ ਉਰੇ ਲੈ
ਹਾਂ, ਸੱਚੀ।
ਖਾਲਾ ਫਿਰ ਕੀ ਹੈ,
ਨਹੀਂ, ਇਹ ਫਿਰ ਜੂਠਾ ਹੋ ਸਾਰਾ।
ਜੂਠਾ ਕਾਹਦੇ ਨਾਲ ਹੋ ਜਾਊ।
ਸਾਰਿਆਂ ਦੇ ਲਾਉਣਾ।
ਇਹ ਕੀ ਮਗਰੋਂ ਘਿਓ ਜਿਹਾ ਪਾਈ ਨਹੀਂ ਮਗਰੋਂ,
ਹੂੰ, ਘਿਓ ਦੇ ਵੀ ਐਂ ਫਰਕ ਨਹੀਂ ਰੱਖਣਾ।
ਫਰਕ ਨਹੀਂ ਰੱਖਣਾ, ਸਾਰਿਆਂ ਦੀ ਬਾਟੀ 'ਚ ਇੱਕ ਇੱਕ ਚਮਚਾ ਘਿਓ ਦਾ ਪਾਉਣਾ। ਲਓ ਜੀ, ਲਓ ਜੀ, ਆਪਣੇ ਚੱਲੀਏ ਦੀ ਗੁਰਬਾਣੀ। ਗੇਟ ਬੰਦ ਕਰ ਦਈਏ ਕਿਉਂਕਿ ਕਾਪੀਰਾਈਟ ਆ ਜਾਂਦਾ। ਤੇ ਕੱਲ ਬਲੌਗ ਤਾਂ ਬਣ ਗਿਆ ਸੀਗਾ, ਬਸ ਮੈਂ ਤੇ ਜਸ਼ਨ ਨੇ ਐਂਡ ਕਰਨਾ ਸੀ, ਐਂਡ ਰਹਿੰਦਾ ਸੀ ਕਰਨ ਵਾਲਾ। ਤੇ ਹੁਣ ਬਸ ਬੱਚੇ ਸਕੂਲ ਵਾਸਤੇ ਹੋਈ ਜਾਂਦੇ ਤਿਆਰ, ਤੇ ਦਿਨ ਅੱਜ ਬੁੱਧਵਾਰ। ਵਰਦੀ ਵਗੈਰਾ ਪ੍ਰੈਸ ਕਰਤੀ, ਪ੍ਰੀਤ ਗਈ ਹੈ ਨਹਾਉਣ ਤੇ ਜਸ਼ਨ ਬਸ ਇਹ ਤੋਂ ਬਾਅਦ ਨਹਾਉਣ ਜਾਊਗਾ। ਚਾਹ ਪਾਣੀ ਪੀ ਲਿਆ ਆਪਾਂ ਤੇ ਕੰਮ ਬਾਕੀ ਸਾਰਾ A to Z ਪਿਆ, ਕਿਉਂਕਿ ਪਹਿਲਾਂ ਜਸ਼ਨ ਨੂੰ ਤੇ ਪ੍ਰੀਤ ਨੂੰ ਤਿਆਰ ਕਰਕੇ ਫਿਰ ਕੰਮ ਘਰ ਦੇ ਸਾਰੇ ਕਰਾਂਗੇ। ਇਹ ਤੋਂ ਬਾਅਦ ਜਵਾਕ ਸਕੂਲ ਜਾ ਵੜਦੇ, ਫਿਕਰ ਜਿਹਾ ਨਹੀਂ ਰਹਿੰਦਾ। ਤੇ ਬਾਕੀ ਜੀ ਕੱਲ ਬਲੌਗ ਆਪਣਾ ਬਣ ਹੀ ਗਿਆ ਸੀਗਾ, ਬਸ ਐਂਡ ਕਰ ਦਿੰਦੇ ਤਾਂ ਰਾਤ ਹੀ ਅਪਲੋਡ ਕਰ ਦਿੰਦੇ, ਤੇ ਰਾਤ ਬਸ ਐਂਡ ਨਹੀਂ ਹੋਇਆ ਕਿਉਂਕਿ ਮੈਨੂੰ ਤੇ ਪ੍ਰੀਤ ਨੂੰ ਬਹੁਤ ਜ਼ਿਆਦਾ ਜ਼ੁਕਾਮ ਲੱਗਿਆ ਪਿਆ। ਜਸ਼ਨਾ ਬਚਿਆ ਸਾਡਾ, ਇਹਨੂੰ ਵੀ ਕਰ ਹੀ ਦੇ ਕੇ, ਮੈਂ ਤਾਂ ਕਹਿੰਦੀ ਹਾਂ ਬਿਮਾਰ, ਭਾਫਾਂ ਆਈਆਂ ਲਾ ਲਾ ਕੇ ਨਾਲ ਖੰਘ ਲੱਗ ਗਈ।
ਖੰਘ ਲੱਗ ਗਈ।
ਤੇ ਮੇਰਾ ਤੇ ਪ੍ਰੀਤ ਦਾ ਜ਼ੁਕਾਮ ਨਾਲ ਬਹੁਤ ਜ਼ਿਆਦਾ ਬੁਰਾ ਹਾਲ ਹੈ, ਤੇ ਲੈਨੇ ਕੋਈ ਦਵਾਈ ਦਵੂਈ ਅੱਜ।
ਤੇ ਮੈਂ ਬਚ ਗਈ।
ਖਸ ਖਸ ਲੈਣ ਗਏ ਸੀਗੇ ਰਾਤ, ਦੁਕਾਨ ਤੋਂ ਮਿਲੀ ਨਹੀਂ ਖਸ ਖਸ, ਤੇ ਕਹਿੰਦੇ ਆਉਂਦੀ ਨਹੀਂ, ਮਹਿੰਗੀ ਵਾਲੀ ਹੈ। ਫਿਰ ਬਸ ਚਾਹ ਨਹੀਂ ਬਣਾ ਕੇ ਪੀਤੀ ਗਈ, ਸੇਵੀਆਂ ਖਾ ਲਈਆਂ ਰਾਤ। ਤੇ ਚਲੋ ਹੋ ਜਾਊਗਾ ਠੀਕ ਹੌਲੀ ਹੌਲੀ, ਇੱਕ ਦੋ ਦਿਨ ਤਾਂ ਜ਼ੁਕਾਮ ਕਹਿੰਦੇ ਹੁੰਦੇ ਰੇਸ਼ਾ ਰਹਿੰਦਾ ਹੀ ਹੈ। ਤੇ ਬਾਕੀ ਜੀ ਹਨਾ ਇੱਕ ਚੀਜ਼ ਮੈਂ ਕਹਿਣਾ ਚਾਹੁੰਦੀ ਹਾਂ ਵੀ ਮੈਂ ਨਾ ਨੀਡਲ ਵਰਕ ਬਿਲਕੁਲ ਕਰਿਆ ਨਹੀਂ ਸੀ ਕਿਸੇ ਸੂਟ ਤੇ। ਤੇ ਕਹਿੰਦੇ ਜੇ ਆਪਾਂ ਕੋਈ ਵੀ ਕੰਮ ਹਨਾ ਕਰਦੇ ਹਾਂ ਤਾਂ ਆਪਾਂ ਨੂੰ ਜ਼ਰੂਰ ਆ ਜਾਂਦਾ ਕੰਮ, ਥੋੜ੍ਹਾ ਜਿਹਾ ਮਤਲਬ ਦਿਲ ਵੱਡਾ ਰੱਖ ਕੇ ਉਹ ਕੰਮ ਕੋਈ ਵੀ ਕਰੋ ਹਨਾ, ਕੰਮ ਹੋ ਜਾਂਦਾ। ਮੈਂ ਆਪਣੇ ਆਪ ਤੋਂ ਉਹ ਕਿਹਾ ਹੈਗਾ ਹਨਾ, ਕਿਉਂਕਿ ਮੈਨੂੰ ਐਂ ਸੀ ਮੈਂ ਨੀਡਲ ਵਰਕ ਨਹੀਂ ਹੋਣਾ ਮੈਥੋਂ, ਪਰ ਬਹੁਤ ਸੋਹਣਾ ਨੀਡਲ ਵਰਕ ਕਰਿਆ ਮੈਂ ਸੂਟ 'ਤੇ। ਤੇ ਕਹਿੰਦੇ ਹੁੰਦੇ ਕੋਸ਼ਿਸ਼ ਕਰਨ ਨਾਲ ਕੰਮ ਸਾਰੇ ਹੋ ਜਾਂਦੇ, ਕੋਈ ਵੀ ਕੰਮ ਵੱਡਾ ਛੋਟਾ ਨਹੀਂ ਹੁੰਦਾ। ਤੇ ਇਸ ਕਰਕੇ ਬਹੁਤ ਸੋਹਣਾ ਨੀਡਲ ਵਰਕ ਹੋਇਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ ਵੀ ਕਿਵੇਂ ਲੱਗਿਆ ਨੀਡਲ ਵਰਕ ਤੁਹਾਨੂੰ। ਤੇ ਬਾਕੀ ਜੀ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ। ਐਂਡ ਕਰਨ ਦਾ ਕਿਉਂਕਿ ਨਵਾਂ ਬਲੌਗ ਸਟਾਰਟ ਕਰਾਂਗੇ। ਇੱਧਰ ਬੀਬੀ ਤਾਂ ਹੋ ਬਈ ਸੁੱਤੀ, ਦਵਾਈ ਪਾ ਕੇ ਹਟੀ ਹੈ। ਤੇ ਆਪਾਂ ਇਹਨਾਂ ਨੂੰ ਤਿਆਰ ਕਰ ਦਈਏ ਜਵਾਕਾਂ ਨੂੰ, ਤੇ ਨਾਲੇ ਰੋਟੀ ਖਾਣਾ ਬਣਾ ਦਈਏ ਇਹਨਾਂ ਦਾ, ਤੇ ਕੱਪੜੇ ਵਗੈਰਾ ਪਾ ਲਈਏ ਮਸ਼ੀਨ 'ਚ। ਅੱਜ ਆਪਾਂ ਨਵਾਂ ਬਲੌਗ ਬਣਾ ਕੇ ਪਾਵਾਂਗੇ ਹਨਾ, ਕਿ ਅੱਜ ਵਾਲੇ ਬਲੌਗ ਦਾ ਇੱਥੇ ਐਂਡ ਕਰਦੇ ਨੇ। ਤੇ ਚਲੋ ਜੀ, ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਓ ਸੋਹਣਾ ਜਿਹਾ ਹਨਾ, ਤੇ ਸਪੋਰਟ ਕਰੋ ਆਪਣੇ ਚੈਨਲ ਨਾਲ ਹਨਾ। ਤੇ ਅੱਜ ਵਾਲੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।
ਬਾਏ ਬਾਏ ਜੀ।